ਅੱਧੇ ਮਰਲੇ ਪਿੱਛੇ ਕਰ ਦਿੱਤਾ ਕਤਲ। ਸੱਠ ਕਿੱਲਿਆਂ ਦਾ ਮਾਲਕ ਆ, ਜਿਸ ਦੀ ਕੋਠੀ ਦੇ ਅੱਗੇ ਖੜੇ ਆ, ਉਸ ਨੇ ਸਤਾਰਾਂ ਸਾਲ ਨੌਜਵਾਨ ਦੇ ਮੁੰਡੇ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਵਾ। ਤਾਂ ਉਹੀ ਤਸਵੀਰਾਂ, ਉਸੇ ਪਿੰਡ ਖੜੇ ਆ, ਤਾਂ ਆਓ ਤੁਹਾਨੂੰ ਅ, ਤਸਵੀਰਾਂ ਦਿਖਾ ਦਈਏ ਤੇ ਗੱਲਬਾਤ ਕਰਾਂਗੇ ਆਪਾਂ ਲੋਕਾਂ ਦੇ ਨਾਲ ਕੀ ਮਸਲਾ ਸੀ।
ਮੇਰਾ ਨਾਮ ਗੁਰਪ੍ਰੀਤ ਸਿੰਘ, ਬੇਟੇ ਦਾ ਨਾਮ ਕਰਮਨਜੋਤ ਸਿੰਘ।
ਹਾਂ, ਤੇ ਕੀ ਗੱਲ ਹੋਈ, ਕੀ ਕਹਿਣਾ ਚਾਹੁੰਦੇ?
ਮੈਂ ਇਹ ਕਹਿਣਾ ਚਾਹਣਾ, ਇਹਨਾਂ ਬੰਦਿਆਂ ਕੋਲ, ਅਮਰਜੀਤ ਸਿੰਘ, ਪ੍ਰਦੀਪ ਸਿੰਘ ਤੇ ਇਹਨਾਂ ਦੇ ਸੀਰੀਆਂ ਕੋਲ ਤਿੰਨ ਚਾਰ ਹਥਿਆਰ ਸੀਗੇ, ਜਿਨ੍ਹਾਂ ਦੇ ਨਾਲ ਇਹਨਾਂ ਸ਼ਰੇਆਮ ਸਿੱਧੀਆਂ ਗੋਲੀਆਂ ਚਲਾ ਕੇ ਮੇਰੇ ਬੇਟੇ ਕਰਮਨਜੋਤ ਸਿੰਘ ਦੀ, ਇਕਲੌਤੇ ਬੇਟੇ ਦੀ ਮੌਤ ਕਰਤੀ ਮੌਕੇ ਤੇ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਉਮਰ ਕਿੰਨੀ ਕੁ ਸੀ?
ਸਤਾਰਾਂ ਸਾਲ ਦੀ ਉਮਰ ਸੀ ਤੇ ਪਲੱਸ ਟੂ ਮੈਡੀਕਲ ਦੀ ਪ੍ਰੀਖਿਆ ਵਿੱਚ ਪਾਸ ਕੀਤੀ ਸੀ।
ਕੱਲਾ ਕੱਲਾ ਬੇਟਾ ਸੀ ਤੁਹਾਡਾ?
ਕੱਲਾ ਕੱਲਾ ਬੇਟਾ ਸੀਗਾ ਜੀ।
ਉਹ ਕੀ ਮਾਮਲਾ ਹੈਗਾ, ਸਾਰਾ ਵਿਸਤਾਰ ਨਾਲ ਦੱਸੋ।
ਮਾਮਲਾ ਇਹੀ ਆ ਜੀ, ਇੱਥੇ ਪਿੰਡ ਦੀ ਫਿਰਨੀ ਦਾ ਰੌਲਾ ਸੀ ਥੋੜਾ ਜਿਹਾ ਥਾਂ ਦਾ, ਇੱਕ ਮਰਲਾ ਵੱਧ ਤੋਂ ਵੱਧ ਥਾਂ ਹੋਊਗਾ ਤੇ ਉਹਦੇ ਤੇ ਕਰਕੇ ਰੌਲਾ ਸੀ। ਇਹ ਸਾਲ ਪਹਿਲਾਂ ਇਹਦੀ ਮੰਨ ਲਓ ਫਿਰਨੀ ਦੀ ਮਿੰ- ਕਰਕੇ ਮਿੰਤੀ ਕਰਕੇ ਤੇ ਮੰਨ ਲਓ ਇਹਨੂੰ ਇੱਥੇ ਛੱਡਿਆ ਹੋਇਆ ਸੀਗਾ। ਉਹਨਾਂ ਨੇ ਕਣਕ ਵੱਢਣ ਤੋਂ ਪਹਿਲਾਂ ਫਿਰ ਵਾਹਤੀ ਕਣਕ ਵੱਢ ਕੇ, ਉਸ ਤੋਂ ਬਾਅਦ ਦੋ ਵਾਰੀ ਅਸੀਂ ਫਿਰ ਵੱਟ ਪਾਈ, ਉਹਨਾਂ ਫਿਰ ਵਾਹਤੀ।
ਉਹ ਬੰਦੇ ਕੌਣ ਆ ਬਾਈ?
ਬੰਦੇ ਉਹ ਅਮਰਜੀਤ ਸਿੰਘ ਤੇ ਪ੍ਰਦੀਪ ਸਿੰਘ, ਦੋਵੇਂ ਪਿਓ ਪੁੱਤ ਆ ਜੀ, ਤੇ ਇੱਥੋਂ ਨਾਲ ਹੀ ਉਹਨਾਂ ਦੀ ਕੋਠੀਆਂ ਜੀ ਆ, ਸੜਕ ਦੇ ਉੱਤੇ ਘਰ ਹੈ ਜੀਰਾ ਰੋਡ ਤੇ।
ਤੁਸੀਂ ਇੱਥੇ ਮੌਜੂਦ ਸੀ?
ਅਸੀਂ ਹਾਂ, ਰਾਤ ਮੌਜੂਦ ਸੀ, ਮੌਕੇ ਤੇ ਸੀ ਮੈਂ ਇੱਥੇ ਜੀ।
ਜਦੋਂ ਗੋਲੀ ਚੱਲੀ?
ਹਾਂ, ਗੋਲੀ ਚੱਲੀ ਜੀ।
ਜੀ।
ਹਾਂਜੀ, ਗੋਲੀ ਚੱਲੀ ਉਦੋਂ ਮੌਕੇ ਤੇ ਮੌਜੂਦ ਸੀਗਾ ਮੈਂ।
ਕਿੰਨੇ ਬੰਦੇ ਦੀ ਡੈਥ ਹੋਈ ਵਿੱਚ?
ਡੈਥ ਇੱਕ ਮੁੰਡੇ ਦੀ ਹੋਈ ਆ ਜੀ, ਕਰਮਨ। ਉਮਰ ਸਤਾਰਾਂ ਸਾਲ ਜੀ ਉਹਦੀ।
ਮਾਪਿਆਂ ਦੇ ਕਿੰਨੇ ਬੱਚੇ?
ਇੱਕੋ ਇੱਕ ਕੱਲਾ ਕੱਲਾ ਪੁੱਤ ਸੀਗਾ ਜੀ।
ਨਾਮ ਕੀ ਸੀਗਾ?
ਕਰਮਨ ਤੇ ਕਰਮਨ ਸਿੰਘ ਕ- ਕੱਲਾ ਕੱਲਾ ਪੁੱਤਰ ਸੀਗਾ ਜੀ, ਇੱਕੋ ਇੱਕ ਹੀ। ਤੇ ਕਰਮਨ ਆ ਪਿੱਛੇ ਜਿਹਾ ਉਹਨੇ ਪਲੱਸ ਟੂ ਕੀਤੀ ਸੀ, ਹੁਣ ਉਹਨੇ ਗਾਂ ਐਡਮਿਸ਼ਨ ਲੈਣੀ ਸੀ, ਕਰਨਾ ਸੀ ਗਾਂ ਤੇ ਮੰਨ ਲਓ ਕੋਰਸ ਕਰਨਾ ਸੀ ਜੋ ਵੀ, ਤੇ ਉਹ ਬਸ ਸਾਈਡ ਤੇ ਖੜਾ ਸੀ ਆਪਦਾ, ਇਹਨੇ ਉਧਰ ਪਿੱਛੋਂ ਫਾਇਰਿੰਗ ਕੀਤੀ ਤੇ ਉਹਦੇ ਸਿੱਧੀ ਲੱਗੀ, ਔਨ the spot ਉਹਦੀ ਡੈਥ ਹੋ ਗਈ। ਦੋ ਜਣੇ ਮੁੰਡੇ ਆ, ਉਹ ਸਾਡੇ ਜ਼ਖਮੀ ਪਏ ਹਸਪਤਾਲ 'ਚ, ਇੱਕ ਦੇ ਧੌਣ ਦੇ ਨਾਲ ਦੀ ਲੰਘੀ ਆ, ਇੱਕ ਦੇ ਸਿਰ 'ਚ ਲੱਗਾ, ਪਤਾ ਨਹੀਂ ਉਹ ਕੀ ਲੱਗਾ, ਉਹ ਮੌਕੇ ਤੇ ਨਹੀਂ ਪਤਾ ਲੱਗਾ ਨਾਲ ਦੇ ਨੇਰਾ ਦੀ।
ਪੁਲਿਸ ਪ੍ਰਸ਼ਾਸਨ ਪਹੁੰਚਿਆ?
ਹਾਂ, ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਜੀ, ਉਹਨਾਂ ਨੇ ਹੁਣ ਕਰਦੇ ਪਏ ਤਫਤੀਸ਼ ਆਪਦੀ, ਬਾਕੀ ਵੇਖੋ ਜੀ ਕੀ ਬਣਦਾ।
ਪੰਚਾਇਤੀ ਰੂਪ ਚ ਮਸਲਾ ਸੀਗਾ ਵਿਚਾਰੇ ਜਾ ਕੇ?
ਹਾਂ, ਪੰਚਾਇਤੀ ਰੂਪ 'ਚ ਜੀ, ਪੰਚਾਇਤ ਨੇ ਪਿਛਲੋਂ ਪਹਿਲਾਂ ਸਾਲ ਪਹਿਲਾਂ ਪੰਚਾਇਤ ਨੇ ਹੀ ਵੱਟ ਪਵਾਈ ਸੀ ਸਾਰੇ ਬੰਦਿਆਂ 'ਚ ਆ ਕੇ, ਸਾਰੇ ਪਿੰਡ ਦੀ ਸਹਿਮਤੀ ਨਾਲ ਖੁਦ ਉਹ ਅਮਰਜੀਤ ਸਿੰਘ ਨੇ ਆ ਕੇ ਵੱਟ ਪਵਾਈ ਸੀ ਆਪ।
ਕੀ ਮਾਮਲਾ ਹੈ?
ਮੈਂ ਸੰਦੀਪ ਸਿੰਘ ਆ ਜੀ, ਭਾਗੋਕਿਆਂ ਦਾ ਰਹਿਣ ਵਾਲਾ, ਗੁਰੂ ਤੇਗ ਬਹਾਦਰ ਬਸਤੀ ਦਾ। ਸਾਡੇ ਫਿਰਨੀ ਦੀ ਲੜਾਈ ਹੋਈ ਜੀ ਰਾਤ। ਅਸੀਂ ਘਰੋਂ ਮੰਨ ਲਓ ਉਹ ਆਏ ਆ ਦੂਜੇ ਘਰ ਦੇ ਨਾਲ ਪਾਸੇ ਬਾਰ-ਬਾਰ ਬੈਠੇ ਆ, ਤੇ ਉਹ ਸਾਨੂੰ ਉਹਨਾਂ ਨੇ ਡੇਢ ਫੁੱਟ ਥਾਂ ਉਹਨਾਂ ਦੇ ਪਿਓ ਨੇ ਪਹਿਲਾਂ ਮਿਣ ਕੇ ਛੱਡਿਆ ਆ। ਡੇਢ ਫੁੱਟ ਫਿਰਨੀ ਦਾ ਥਾਂ ਲੰਮਾ ਚਾਲੀ ਕੁ ਫੁੱਟ ਹੈਗਾ, ਤੇ ਉਹਨੇ ਆਉਂਦਿਆਂ ਸਾਰੀ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਤੇ ਉਹ ਥਾਂ ਵਾਹ ਦਿੱਤਾ, ਵੱਟ ਵਾਹ ਤੀ। ਵੱਟ ਵਾਹ ਕੇ ਉਹਨੇ ਫਿਰਨੀ ਦੀਆਂ ਇੱਟਾਂ ਢਾਹ ਕੇ ਵੇਚ ਸੁੱਟਤੀਆਂ। ਫਿਰ ਉਹਨੇ ਜੀ ਫਾਇਰ ਚਲਾਉਣੇ ਸ਼ੁਰੂ ਕਰਤੇ। ਇੱਕ ਫਾਇਰ ਮੇਰੇ ਚਾਚੇ ਦੇ ਅ, ਮੇਰੇ ਚਾਚੇ ਦੇ ਮੁੰਡੇ ਨੂੰ ਲੱਗਾ ਜੀ।
ਚਾਚੇ ਦੇ ਪ- ਪੋਤਰੇ ਨੂੰ ਲੱਗਾ ਇੱਕ ਫੈਰ ਤੇ ਦੂਜਾ ਫੈਰ ਆ ਮੇਰੇ ਆ ਨਾਲ ਪਏ ਨੇ। ਮੇਰੇ ਚਾਚੇ ਦਾ ਮੁੰਡਾ ਇਹਦੇ ਧੌਣ ਦੇ ਕੋਲ ਦੀ ਲੰਘਿਆ ਜੀ ਤੇ ਅਸੀਂ ਤਾਂ ਮਸਾਂ ਬਚੇ ਜੀ। ਮੰਨ ਲਓ ਪ੍ਰੋਪਰ ਉਹਨੂੰ ਮੁੰਡਾ ਸਾਡਾ ਮਾਰਤਾ ਜੀ ਇੱਕ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਜੀ, ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਹੋਵੇ ਜੀ। ਮੰਗ ਇਹੀ ਕਰਦੇ ਜੀ ਅਸੀਂ ਤਾਂ। ਮੰਨ ਲਓ ਤੇ ਧੜਾਂਤਰ ਕਰਕੇ ਉਹਨਾਂ ਨੇ ਬੰਦੂਕਾਂ ਲਿਆਂਦੀਆਂ, ਤਿੰਨ ਚਾਰ ਜਣੇ ਆਏ। ਅਮਰਜੀਤ ਸਿੰਘ ਮੁੰਡੇ ਦਾ ਨਾਂ ਹੈਗਾ ਜੀ, ਪ੍ਰਦੀਪ ਸਿੰਘ ਅਮਰ।
ਤੇ ਕੀ ਮਾਮਲਾ ਕੀ ਸਾਰਾ ਹੈਗਾ, ਕਿੱਥੇ ਕਰਕੇ ਇਹ ਘਟਨਾ ਵਾਪਰੀ ਹੈ?
ਮਾਮਲਾ ਜੀ ਇਸ ਜਗ੍ਹਾ ਤੇ ਮੁੰਡਾ ਖੜਾ ਸੀ ਜੀ ਪਿੱਛੇ, ਇਹਨਾਂ ਦੀ ਪੰਚਾਇਤੀ ਜ਼ਮੀਨ ਦਾ ਥੋੜਾ ਜਿਹਾ ਹੈਗਾ ਸੀ ਜੀ ਰੌਲਾ। ਉਹ ਪੰਚਾਇਤ ਨੇ ਜਗ੍ਹਾ ਛਡਾਈ ਹੋਈ ਸੀ। ਉਹ ਵਾਰ-ਵਾਰ ਆਣ ਕੇ ਵੱਟ ਵਾਹ ਜਾਂਦੇ ਸੀ, ਪੰਚਾਇਤ ਪਵਾ ਕੇ ਜਾਂਦੀ ਸੀ। ਕੱਲ ਰਾਤ ਵੀ ਇਹੀ ਹੋਇਆ ਕਿ ਉਹ ਫਿਰ ਜ਼ਮੀਨ ਵਾਹੁਣ ਆਏ ਨੇ, ਮੁੰਡਾ ਪਿੱਛੇ ਖੜਾ ਸੀ। ਉਹ ਘਰੋਂ ਦੋ ਪਿਸਟਲ ਤੇ ਇੱਕ ਗਨ ਲੈ ਕੇ ਆਏ ਨੇ। ਉਹਨਾਂ ਆਉਂਦੇ ਮੁੰਡੇ ਤੇ ਇਹਨਾਂ ਤੇ ਫਾਇਰਿੰਗ ਕਰਤੀ ਏ। ਪਹਿਲਾਂ ਗਾਲਾਂ ਕੱਢਦੇ ਰਹੇ, ਉਸ ਤੋਂ ਬਾਅਦ ਫਾਇਰਿੰਗ ਕਰਤੀ ਏ। ਇੱਕ ਮੁੰਡੇ ਦੀ ਧੌਣ ਦੇ ਨਾਲ ਦੀ ਲੱਗ ਕੇ ਲੰਘ ਗਈ ਏ, ਇੱਕ ਦੇ ਸਿੱਧਾ ਛਾਤੀ 'ਚ ਵੱਜ ਕੇ ਡੈਥ ਹੋ ਗਈ ਏ ਤੇ ਇੱਕ ਦੇ ਸਿਰ 'ਚ ਸ਼ਾਇਦ ਉਹਨਾਂ ਨੇ ਕੁਛ ਮਾਰਿਆ, ਉਹਦੇ ਵੀ ਸੱਟ ਹੈਗੀ ਹੈ। ਉਹ ਵੀ ਇਸ ਟਾਈਮ ਹਸਪੀਟਲ ਦਾਖਲ ਹੈ ਜੀ।
ਕੀ ਮੰਗ ਕਰ?
ਅਸੀਂ ਜੀ ਇਨਸਾਫ ਦੀ ਮੰਗ ਕਰਦੇ ਹਾਂ ਕਿ ਚਾਰ ਬੰਦੇ ਸੀ, ਚਾਰੇ ਅਰੈਸਟ ਹੋਣੇ ਚਾਹੀਦੇ, ਜਲਦ ਤੋਂ ਜਲਦ ਪੁਲਿਸ ਆ- ਉਹਨਾਂ ਨੂੰ ਅਰੈਸਟ ਕਰੇ।
ਹਥਿਆਰ ਉਹਨਾਂ ਕੋਲ ਲਾਇਸੈਂਸੀ ਸੀ ਜਾਂ ਦੋ ਨੰਬਰ ਦੇ?
ਦੇਖੋ ਜੀ, ਤਿੰਨ ਸੀ, ਇਹ ਤਾਂ ਹੁਣ ਆਪਾਂ ਨਹੀਂ ਕਹਿ ਸਕਦੇ ਵੀ ਲਾਇਸੈਂਸੀ ਹੈ ਜਾਂ ਨਜਾਇਜ਼ ਲੈ ਕੇ ਆਏ ਨੇ, ਪਰ ਤਿੰਨ ਉਹਨਾਂ ਕੋਲ ਹਥਿਆਰ ਹੈਗੇ ਜੀ।
ਕਿੰਨੇ ਕੁ ਵਜੇ ਦੀ ਘਟਨਾ ਕੀਤੀ ਰਾਤ?
ਇਹ ਜੀ ਰਾਤ ਤਕਰੀਬਨ ਦਸ ਵਜੇ ਦਾ।
ਠੀਕ ਹੈ ਜੀ, ਤੇ ਕੱਦੂ ਵਗੈਰਾ ਕਰਨਾ ਆਇਆ ਸੀ, ਕੀ ਆ ਇੱਥੇ?
ਦੇਖੋ ਜੀ, ਟਰੈਕਟਰ ਤਾਂ ਉਹ ਜਾਣਬੁੱਝ ਕੇ ਲੈ ਕੇ ਆਏ ਅਸਲ ਦੇ।
ਹਾਂਜੀ, ਰਾਤੀ ਸਾਢੇ ਗਿਆਰਾਂ ਵਜੇ ਸਾਡੇ ਸਿਵਲ ਹਸਪਤਾਲ ਜੀਰਾ ਵਿਖੇ ਇੱਕ ਸਤਾਰਾਂ ਸਾਲ ਦਾ ਲੜਕਾ ਕਰਮਜੋਤ ਕਰਮਨਜੋਤ ਨਾਮ ਦੇ ਨਾਲ ਭਾਗੋਕੇ ਤੋਂ ਲੈ ਕੇ ਆਏ ਸੀਗੇ, ਜਿਹਦੇ ਕਿ ਛਾਤੀ 'ਚ ਗੋਲੀ ਵੱਜੀ ਸੀਗੀ ਤੇ ਬ੍ਰੌਡ ਡੈਡ ਸੀਗਾ। ਉਹਨੂੰ ਹੁਣ ਮੋਰਚਰੀ 'ਚ ਰੱਖਤਾ ਹੈ, ਬਾਕੀ ਪੁਲਿਸ ਕਾਰਵਾਈ ਕਰੇਗੀ।